ਅ, ਨਗਰ ਕੌਂਸਲ ਨਾਭਾ ਜਿਹੜਾ ਤੁਸੀਂ ਨਾਭਾ ਸਾਫ਼ ਦੇਖਦੇ ਹੋ ਜੀ, ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਜੀ ਜਿਹੜੇ ਆਊਟਸੋਰਸਸ ਕੰਮ ਕਰਦੇ ਨੇ ਮੁਲਾਜ਼ਮ, ਉਹਨਾਂ ਦਾ ਤਾਂ ਹੈਗਾ ਹੀ ਆ, ਪਰ ਇਹਦੇ ਨਾਲ ਜਿਹੜੀਆਂ ਦਸ ਈ ਰਿਕਸ਼ਾ ਨੇ, ਦੋ ਟਾਟਾ ਏਸੀ ਨੇ, ਤਿੰਨ ਟਰੈਕਟਰ ਟਰਾਲੀਆਂ ਨੇ, ਇੱਕ ਪੌਪਲਾਈਨ ਹੈ, ਇੱਕ ਜੇ ਜੇਸੀਬੀ ਹੈ ਅਤੇ ਤਿੰਨ ਜਿਹੜੇ ਨੇ ਜੀ ਇਹ ਨੇ ਜੀ ਅ, ਟਾਟਾ ਏਸੀ ਨੇ। ਔਰ ਇਹਦੇ ਵਿੱਚ ਅੱਜ ਅਸੀਂ ਵਾਧਾ ਕੀਤਾ ਜੀ, ਪੰਜ ਟਾਟਾ ਏਸੀ ਹੋਰ ਜਿਹੜੇ ਆ ਉਹ ਨਗਰ ਕੌਂਸਲ ਕੋਲੇ ਆਏ ਨੇ। ਯਾਨੀ ਕਿ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਕੋਲੇ ਦਸ ਤੇ ਪੰਜ, ਪੰਦਰਾਂ ਤੇ ਤਿੰਨ, ਅ, ਸਾਡੇ ਕੋਲ ਅਠਾਰਾਂ ਹੋ ਗਏ ਜੀ, ਤੇਈ ਵਾਰਡ ਨੇ ਜੀ। ਔਰ ਸਾਡੀ ਕੋਸ਼ਿਸ਼ ਹੈ ਕਿ ਹਰੇਕ ਵਾਰਡ ਦੇ ਵਿੱਚ ਇੱਕ ਜਿਹੜੀ ਹੈ ਅ, ਅ, ਕੂੜਾ ਚੱਕਣ ਵਾਲੀ ਜਿਹੜੀ ਹੈ ਗੱਡੀ ਹੋਵੇ, ਜਿਹਦੇ ਵਿੱਚ ਗਿੱਲਾ ਸੁੱਕਾ ਕੂੜਾ, ਸੁੱਕਾ ਕੂੜਾ ਸੱਤ ਕਿਸਮ ਦਾ ਹੁੰਦਾ ਜੀ, ਅਤੇ ਉਹਦੇ ਖਾਨੇ ਬਣੇ ਹੋਣ ਔਰ ਪ੍ਰੋਪਰ ਜਿਸ ਘਰ ਤੋਂ ਵੀ ਕੂੜਾ ਚੱਕਿਆ ਜਾਵੇ ਉਹ ਪ੍ਰੋਪਰ ਤਰੀਕੇ ਨਾਲ ਚੱਕਿਆ ਜਾਵੇ। ਸੋ ਇਹ ਨਗਰ ਕੌਂਸਲ ਨਾਭਾ ਸਾਡੀ ਬਹੁਤ ਵੱਡੀ ਕੋਸ਼ਿਸ਼ ਹੈ, ਕਿਉਂਕਿ ਪਹਿਲਾਂ ਕੀ ਸੀਗਾ ਜੀ ਕਿ ਨਗਰ ਕੌਂਸਲ ਕੋਲੇ ਸੀਗਾ ਹੀ ਕੁਛ ਨਹੀਂ ਜੀ, ਕੂੜੇ ਦੇ ਢੇਰ ਇਸੇ ਕਰਕੇ ਨਜ਼ਰ ਆਉਂਦੇ ਸੀ ਕਿਉਂਕਿ ਚੱਕਣ ਵਾਸਤੇ ਕੁਛ ਨਹੀਂ ਸੀਗਾ। ਅਤੇ ਹੁਣ ਸਾਡੇ ਕੋਲੇ ਸਾਰਾ ਸਾਜ਼ੋ ਸਮਾਨ ਆ ਰਿਹਾ ਔਰ ਅਸੀਂ ਤਕਰੀਬਨ ਡੇਢ ਕਰੋੜ ਰੁਪਏ ਦਾ ਸਮਾਨ ਹੋਰ C S R social responsibility tax ਦੇ ਵਿੱਚੋਂ, ਜਿਵੇਂ ਸੜਕਾਂ ਸਾਫ਼ ਕਰਨ ਵਾਲੀ ਮਸ਼ੀਨ ਹੋ ਗਈ, ਉਹ ਅਸੀਂ ਸ- ਅ, ਆਏ ਸੀਗੇ, ਸਾਨੂੰ ਡੈਮੋ ਦੇ ਕੇ ਗਏ ਨੇ ਜੀ। ਇਸ ਤੋਂ ਇਲਾਵਾ ਜਿਹੜੀ ਹੋਰ ਕੋਈ ਰਿਕੁਆਇਰਮੈਂਟ ਆ ਸਾਰੀ, ਅਸੀਂ ਨਗਰ ਕੌਂਸਲ ਨਾਭਾ ਕੋਲੇ ਜਿੰਨੇ ਇਕਵਿਪਮੈਂਟ ਨੇ ਜਿਹੜੇ ਕੂੜਾ ਚੱਕਣ ਵਾਸਤੇ ਚਾਹੀਦੇ ਆ ਜਾਂ ਸੜਕਾਂ ਸਾਫ਼ ਕਰਨ ਲਈ ਚਾਹੀਦੇ ਆ, ਉਹ ਸਾਰੇ ਨਗਰ ਕੌਂਸਲ ਕੋਲੇ ਆਪਣੇ ਹੋਣਗੇ ਔਰ ਇਹਦਾ ਬਹੁਤ ਵੱਡਾ ਫਾਇਦਾ ਜਿਹੜਾ ਉਹ ਨਗਰ ਕੌਂਸਲ ਨਾਭਾ ਨੂੰ ਔਰ ਪੂਰਾ ਨਾਭਾ ਨਿਵਾਸੀਆਂ ਨੂੰ ਹੋਏਗਾ ਜੀ।
ਸਰ, ਇੱਕ ਪਾਸੇ ਵੇਖਿਓ ਆਪੋਜੀਸ਼ਨ ਦਾ ਕਹਿੰਦੀ ਹੈ ਕਿ ਕੰਮ ਹੀ ਨਹੀਂ ਕੋਈ ਕਰ ਰਹੀ ਆਮ ਆਦਮੀ ਪਾਰਟੀ, ਕਿੱਦਾਂ ਦੇਖਦੇ ਹੋ?
ਆਪੋਜੀਸ਼ਨ ਕੌਣ ਨੇ ਜੀ? ਆਪੋਜੀਸ਼ਨ ਗੱਲਾਂ ਵਾਲੇ ਨੇ ਜੀ। ਅਖਬਾਰ 'ਚ ਇੱਕ ਦਿਨ ਖਬਰ ਲਾ ਕੇ ਆਪੋਜੀਸ਼ਨ ਥੋੜ੍ਹਾ ਹੁੰਦੀ ਹੈ ਜੀ। ਇਹ ਜਿਹੜਾ ਅ, ਕੰਮ ਹੈ ਨਾ ਜੀ, ਇਹ ਕੰਮ ਬੋਲਦਾ ਜੀ, ਦੱਸਣ ਦੀ ਲੋੜ ਨਹੀਂ ਇਹਦੇ ਵਿੱਚ।
ਇਹ ਜਿਹੜਾ ਕੰਮ ਆ, ਇਹ ਗਰਾਊਂਡ ਲੈਵਲ ਤੇ ਹੈ ਜੀ। ਆਪੋਜੀਸ਼ਨ ਕਿਹੜਾ ਜੀ, ਇੱਕ ਦੋ ਦਿਨੇ ਤੁਰੇ ਫਿਰਦੇ ਨੇ ਜੀ, ਉੱਦਾਂ ਹੀ ਉਹ ਵਿਹਲੇ, ਕਦੇ ਕੀ ਹੋ ਗਿਆ ਨਾ, ਮਹੀਨੇ ਬਾਅਦ ਯਾਦ ਆ ਗਈ। ਜਿਹੜੀ ਜਦੋਂ ਮੈਂ ਆਪੋਜੀਸ਼ਨ ਸੀਗਾ ਨਾ ਜੀ, ਪਰ ਡੇ ਦੀ ਰਿਪੋਰਟ ਚੈੱਕ ਕਰ ਲਿਓ, ਹਰ ਰੋਜ਼ ਜਿਹੜਾ ਉਹ ਮੈਂ ਹਰੇਕ ਵਾਰਡ ਦੇ ਵਿੱਚ, ਹਰੇਕ ਗਲੀ ਦੇ ਵਿੱਚ ਜਾ ਕੇ ਉਹਦੇ ਮ- ਮਸਲੇ ਜਿਹੜੇ ਉਹ ਇਸ਼ੂ ਚੱਕਦਾ ਹੁੰਦਾ ਸੀਗਾ। ਤੇ ਇਹ ਤਾਂ ਵਿਚਾਰੇ ਕੀ ਹੋ ਗਿਆ ਜੀ, ਕਿਤੇ ਮਹੀਨੇ ਦੋ ਮਹੀਨੇ ਬਾਅਦ ਆ ਗਏ ਕਿਤੇ, ਇੱਦਾਂ ਥੋੜ੍ਹਾ ਹੁੰਦੀ ਜੀ ਆਪੋਜੀਸ਼ਨ। ਨਾਲੇ ਆਪੋਜੀਸ਼ਨ ਜਿਹੜੀ ਹੈ ਨਾ ਜੀ, ਆਪੋਜੀਸ਼ਨ ਮੁੱਦਿਆਂ ਦੇ ਉੱਪਰ ਹੁੰਦੀ ਹੈ, ਆਪੋਜੀਸ਼ਨ ਅਖਬਾਰ ਦੀ ਖਬਰ ਬਣਨ ਵਾਸਤੇ ਥੋੜ੍ਹਾ ਹੁੰਦੀ ਹੈ ਜੀ। ਸੋ ਇਸ ਕਰਕੇ ਇਹ ਵਿਰੋਧੀ ਜਿਹੜੇ ਨੇ ਜੀ, ਵੈਸੇ ਤਾਂ ਹੈ ਹੀ ਕੋਈ ਨਹੀਂ ਜੀ ਇੱਦਾਂ ਦੀ ਕੋਈ ਵਿਰੋਧੀਆਂ ਵਾਲੀ ਗੱਲ ਤਾਂ ਕੋਈ ਨਹੀਂ, ਇਹ ਤਾਂ ਸਿਰਫ ਪ੍ਰੋਪੋਗੰਡਾ ਕਰਨ ਵਾਲੇ ਜੀ ਕਹਿ ਸਕਦੇ ਆਪਾਂ ਜੀ।
ਇੱਕ ਹੋਰ ਸਵਾਲ, ਕਹਿੰਦੇ ਕਿ ਸਫਾਈ ਹੋ ਕਿੱਥੇ ਰਹੀ ਹੈ? ਪਹਿਲਾਂ ਤਾਂ ਇਹੀ ਸਵਾਲ ਹੈ।
ਹਾਂਜੀ,
ਇਹ ਇਹ ਚੀਜ਼ਾਂ ਵੀ ਕਾਫੀ ਬੋਲੀਆਂ ਜਾਂਦੀਆਂ ਸੋਸ਼ਲ ਮੀਡੀਆ ਤੇ ਕਿ ਸਫਾਈ ਹੋ ਕਿੱਥੇ ਰਹੀ ਹੈ ਨਾਭੇ ਦੇ ਵਿੱਚ?
ਜੀ ਜੀ ਸੋਸ਼ਲ ਮੀਡੀਆ ਦਾ ਜੀ ਪਤਾ ਕੀ ਹੈ, ਸੋਸ਼ਲ ਮੀਡੀਆ ਦੀ ਛੱਡੋ, ਤੁਸੀਂ ਨਾਭਾ ਨਿਵਾਸੀਆਂ ਨੂੰ ਪੁੱਛੋ ਜੀ ਕਿ ਸਫਾਈ ਕਿੱਥੇ ਹੋ ਰਹੀ ਹੈ ਜੀ, ਆਪੇ ਦੱਸ ਦੇਣਗੇ ਜੀ।
ਜੀ, ਹੁਣ ਫਿਰ ਉਹਨਾਂ ਨੂੰ ਕੀ ਕਹੋਗੇ, ਆਪਣਾ ਜਵਾਬ ਕੀ ਰੱਖਿਆ?
ਕਿਹਨਾਂ ਨੂੰ ਜੀ ਲੋੜ ਹੀ ਨਹੀਂ ਜੀ, ਚੰਨ ਚੜ੍ਹਿਆ ਕੁਲ ਆਲਮ ਦੇਖੇ, ਨਾਭੇ ਨਿਵਾਸੀਆਂ ਨੂੰ ਪਤਾ ਜੀ ਕੌਣ ਕੰਮ ਕਰ ਰਿਹਾ ਜੀ।
ਜਿਹੜਾ ਵਾਧਾ ਕੀਤਾ ਗਿਆ, ਮੈਂ ਪਹਿਲਾਂ ਐਮ ਐਲ ਏ ਹਲਕਾ ਸਰਦਾਰ ਗੁਰਦੇਵ ਸਿੰਘ ਮਾਨ, ਸਾਡੇ ਪ੍ਰਧਾਨ ਨਗਰ ਕੌਂਸਲ ਸੁਜਾਤਾ ਚਾਵਲਾ ਜੀ, ਪੰਕਜ ਸਮਾਜ ਸੇਵਕ ਦਾ ਧੰਨਵਾਦ ਕਰਦਾ। ਉਹਨਾਂ ਦੀ ਅਗਵਾਈ ਵਿੱਚ ਜਿਹੜਾ ਨਾਭਾ ਵਿੱਚ ਸਫਾਈ ਨੂੰ ਮੁੱਖ ਰੱਖਦੇ ਹੋਏ ਜਿਹੜੇ ਗੱਡੀਆਂ ਦਾ ਵਾਧਾ ਕੀਤਾ, ਬੜਾ ਸ਼ਲਾਘਾਯੋਗ ਕਦਮ ਹੈ। ਅੱਜ ਅਸੀਂ ਇਸ ਗੱਲ ਨੂੰ ਖੁਸ਼ੀ ਮਹਿਸੂਸ ਕਰ ਰਹੇ ਹਾਂ ਵੀ ਸ਼ਹਿਰ ਵਿੱਚ ਸਫਾਈ ਪੱਖੋਂ ਨਾਭਾ ਵੰਨ ਅਤੇ ਸਾਰੇ ਪੰਜਾਬ ਦੇ ਵਿੱਚੋਂ ਨਾਭਾ ਚੁਣਿਆ ਗਿਆ, ਕੂੜੇ ਵੱਲੋਂ ਮੁਕਤ ਹੋਇਆ। ਧੰਨਵਾਦ।
ਦੇਖੋ, ਸਾਡੇ ਐਮ ਐਲ ਏ ਸਾਹਿਬ ਸਤਿਕਾਰਯੋਗ ਗੁਰਦੇਵ ਸਿੰਘ ਦੇਵ ਮਾਨ ਜੀ ਦੀ ਅਗਵਾਈ ਵਿੱਚ ਔਰ ਮੈਡਮ ਸੁਜਾਤਾ ਚਾਵਲਾ ਔਰ ਸਮਾਜ ਸੇਵਕ ਪੰਕਜ ਪੱਪੂ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਮੈਨੂੰ ਖੁਸ਼ੀ ਆ, ਪੰਜ ਗੱਡੀਆਂ ਆਈਆਂ ਨੇ ਅਤੇ ਮੁਹੱਲਿਆਂ ਦੇ ਵਿੱਚ ਜਾਊਗੀ, ਹੋਰ ਕੂੜਾ ਮੁਕਤ ਹੋਏਗਾ। ਮੈਂ ਧੰਨਵਾਦੀ ਹਾਂ ਐਮ ਐਲ ਏ ਸਾਹਿਬ ਅਤੇ ਸਮਾਜ ਸੇਵੀ ਪੰਕਜ ਪੱਪੂ ਦਾ ਅਤੇ ਮੈਡਮ ਸੁਜਾਤਾ ਚਾਵਲਾ ਜੀ।
ਨਗਰ ਕੌਂਸਲ ਨਾਭਾ ਵਿੱਚ ਐਮ ਐਲ ਏ ਸਾਹਿਬ ਦੀ ਅਗਵਾਈ ਵਿੱਚ ਪੰਜ ਗੱਡੀਆਂ ਜੋ ਕੂੜਾ ਚੱਕਣ ਵਾਲੀਆਂ ਕੂੜਾ ਮੁਕਤ ਅਭਿਆਨ ਦੇ ਤਹਿਤ ਹੋਰ ਆਈਆਂ ਨੇ, ਜੋ ਐਮ ਐਲ ਏ ਸਾਹਿਬ ਨੇ ਝੰਡੀ ਦੇ ਕੇ ਰਵਾਨਾ ਕੀਤੀਆਂ ਨੇ। ਸਾਡੇ ਪ੍ਰਧਾਨ ਸੁਜਾਤਾ ਚਾਵਲਾ ਜੀ ਅਤੇ ਪੰਕਜ ਪੱਪੂ ਜੀ ਦਾ ਵੱਡਾ ਉਪਰਾਲਾ ਜੋ ਸਮੇਂ-ਸਮੇਂ 'ਤੇ ਜੋ ਸ਼ਹਿਰ ਦੀ ਲੋੜ ਹੈ ਉਹਨੂੰ ਪੂਰਾ ਕਰਦੇ ਰਹਿੰਦੇ ਨੇ। ਅੱਜ ਜੋ ਗੱਡੀਆਂ ਆਈਆਂ ਨੇ, ਇਹਦੇ ਨਾਲ ਨਾਭਾ ਦਾ ਜੋ ਕੂੜਾ ਕਿਤੇ ਦੋ ਘੰਟੇ 'ਚ, ਡੇਢ ਘੰਟੇ 'ਚ ਹੁੰਦਾ ਸੀ, ਉਹ ਥੋੜ੍ਹਾ ਹੋਰ ਛੇਤੀ ਹੋਣ ਲੱਗ ਜੂ। ਕਲੀਅਰ ਤਾਂ ਹੋ ਹੀ ਰਿਹਾ ਕੂੜਾ, ਡੰਪ ਵੀ ਮੁਕਤ ਹੋ ਰਹੇ ਨੇ। ਤੇਈ ਵਾਰਡ ਨੇ, ਜਿੱਦਾਂ ਮਾਨ ਸਾਹਿਬ ਨੇ ਦੱਸਿਆ ਅਠਾਰਾਂ ਗੱਡੀਆਂ ਹੋ ਗਈਆਂ, ਪੰਜ ਗੱਡੀਆਂ ਮੈਨੂੰ ਲੱਗਦਾ ਛੇਤੀ ਹੋਰ ਆ ਜਾਣਗੀਆਂ। ਹਰੇਕ ਵਾਰਡ 'ਚ ਇੱਕ ਇੱਕ ਗੱਡੀ ਹੋ ਜਾਣੀ ਹੈ, ਕੂੜੇ ਦੀ ਦਿੱਕਤ ਹੀ ਨਹੀਂ ਆਉਣੀ ਕਿਤੇ ਨਾਭੇ 'ਚ ਜੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ, ਜਿਹੜਾ ਅੱਜ ਸਾਡੇ ਨਗਰ ਕੌਂਸਲ ਦੇ ਵਿੱਚ ਸਫਾਈ ਵਾਲੀਆਂ ਗੱਡੀਆਂ ਦਾ ਜਿਹੜਾ ਵਾਧਾ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮ ਐਲ ਏ ਸਾਹਿਬ ਦਾ, ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਜੀ ਦਾ। ਅੱਜ ਪੂਰਾ ਸਟਾਫ ਵੀ ਸਾਡਾ ਖੁਸ਼ ਹੈ, ਜਿਹੜਾ ਕਿ ਨਵੀਆਂ ਗੱਡੀਆਂ ਦੇ ਵਿੱਚ ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਜੇ ਕਿਤੇ ਕੂੜੇ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਨਾਲ ਦੀ ਨਾਲ ਤੁਰੰਤ ਹੀ ਉਹਦੀ ਚੱਕਿਆ ਜਾਊਗਾ, ਚਾਹੇ ਕੋਈ ਡੰਪ ਹੈ, ਚਾਹੇ ਕੋਈ ਨਾਲੀ ਕੱਢੀ ਹੋਈ ਹੈ। ਤਾਂ ਬੜੀ ਖੁਸ਼ੀ ਦੀ ਗੱਲ ਹੈ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਨਗਰ ਕੌਂਸਲ ਦਾ।
ਧੰਨਵਾਦੀ ਹਾਂ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦੇ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਨਗਰ ਕੌਂਸਲ ਨੂੰ ਪੰਜ ਨਵੀਆਂ ਗੱਡੀਆਂ ਮਿਲੀਆਂ ਨੇ, ਜਿਸ ਨਾਲ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਨੂੰ ਬਹੁਤ ਛੁਟਕਾਰਾ ਮਿਲੇਗਾ। ਤਾਂ ਅਸੀਂ ਤਹਿ ਦਿਲੋਂ ਧੰਨਵਾਦੀ। ਲਓ ਜੀ।
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਪੰਜ ਗੱਡੀਆਂ ਹੋਰ ਸਫਾਈ ਦੇ ਵਿੱਚ ਰਫ਼ਤਾਰ ਨੂੰ ਵਧਾਉਣ ਵਾਸਤੇ ਵਧਾਈਆਂ ਗਈਆਂ ਨੇ।
ਨਗਰ ਕੌਂਸਲ ਦੀ ਡਿਮਾਂਡ ਦੇ ਵਿੱਚ ਮੈਡਮ ਸੁਜਾਤਾ ਚਾਵਲਾ ਜੀ ਦੀ ਏਜੰਡੇ 'ਚ ਰੱਖੀਆਂ ਸੀ, ਉਹ ਅੱਜ ਸ੍ਰੀ ਦੇਵ ਮਾਨ ਜੀ ਐਮਐਲਏ ਨਾਭਾ ਨੇ ਦੇਵ ਮਾਨ ਜੀ ਐਮਐਲਏ ਨਾਭਾ ਨੇ ਆਪਣੇ ਕਰ ਕਮਲਾਂ ਨਾਲ ਝੰਡੀ ਦੇ ਕੇ ਸ਼ਹਿਰ ਨਿਵਾਸੀਆਂ ਸਮਰਪਿਤ ਕੀਤੀਆਂ ਨੇ। ਇਹਨਾਂ ਦੇ ਆਉਣ ਨਾਲ ਸਫਾਈ ਦੀ ਰਫ਼ਤਾਰ ਵਿੱਚ ਹੋਰ ਵਾਧਾ ਹੋਵੇਗਾ। ਬਹੁਤ ਬਹੁਤ ਧੰਨਵਾਦ।